ਫਗਵਾੜਾ ਵਿੱਚ ਚੋਰਾ ਤੇ ਲੁਟੇਰਿਆਂ ਦਾ ਜਿੱਥੇ ਬੋਲਬਾਲਾ ਹੈ ਉੱਥੇ ਹੀ ਹੁਣ ਇਸ ਵਿੱਚ ਕਾਲਾ ਕੱਛਾ ਗਿਰੋਹ ਦਾ ਵੀ ਸ਼ਾਮਲ ਹੋਣਾ ਕਿਤੇ ਨਾ ਕਿਤੇ ਪੁਰਾਣੇ ਦੌਰ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਿਹਾ ਹੈ ਜਿਸ ਦੇ ਉਦਾਹਰਣ ਦੇਖਣ ਨੂੰ ਮਿਲੀ ਫਗਵਾੜਾ ਦੇ ਦਸ਼ਮੇਸ਼ ਨਗਰ ਵਿਖੇ ਜਿੱਥੇ ਕਿ ਅੱਧੀ ਦਰਜਨ ਦੇ ਕਰੀਬ ਇਸ ਗਿਰੋਹ ਦੇ ਮੈਂਬਰ ਰਾਤ ਸਮੇਂ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਘੁੰਮਦੇ ਹੋਏ ਦਿਖਾਈ ਦਿੱਤੇ ਜੋ ਕਿ ਸੀਸੀਟੀਵੀ ਵਿੱਚ ਕੈਦ ਹੋ ਗਏ ਦੱਸਿਆ ਜਾ ਰਿਹਾ ਹੈ ਕਿ ਇਸ ਗਰੋਹ ਦੇ ਮੈਂਬਰਾਂ ਵੱਲੋਂ ਉਗੇ ਅਧਿయోగਪਤੀ ਸਬੋਤ ਸੋਪਤੀ ਦੇ ਘਰ ਦੀ ਗ੍ਰਿਲ ਨੂੰ ਤੋੜ ਕੇ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਦੱਸ ਦਈਏ ਕਿ ਇਸ ਕਾਲਾ ਕੱਛਾ ਗਰੋਹ ਦੇ ਮੈਂਬਰ ਸ਼ਰੇਆਮੀ ਰਾਤ ਦੇ ਹਨੇਰੇ ਵਿੱਚ ਸੜਕਾਂ ਦੇ ਘੁੰਮਦੇ ਹੋਏ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ। ਜਿਸ ਦੀ ਇੱਕ ਹੋਰ ਉਦਾਹਰਨ ਇਸ ਸੀਸੀਟੀਵੀ ਦੀ ਫੁਟੇਜ ਦੇਖ ਕੇ ਲਗਾਈ ਜਾ ਸਕਦੀ ਹੈ। ਜਿਸ ਵਿੱਚ ਉਹਨਾਂ ਵੱਲੋਂ ਘਰ ਦਾ ਗੇਟ ੱਪਨ ਦੀ ਕੋਸ਼ਿਸ਼ ਕੀਤੀ ਗਈ ਪਰ ਰਾਹ ਦੀ ਗੱਲ ਰਹੇਗੀ ਘਰ ਵਿੱਚ ਖੁੱਲਾ ਕੁੱਤਾ ਦੇ ਕੇ ਉਹ ਮੌਕੇ ਤੋਂ ਭੱਜ ਗਏ ਲੋੜ ਹੈ ਪੁਲਿਸ ਨੂੰ ਸ਼ਹਿਰ ਵਿੱਚ ਹੋਰ ਸ਼ਕਤੀ ਵਧਾਉਣ ਦੀ ਤਾਂ ਜੋ ਸਮਾਂ ਰਹਿੰਦੇ ਹੀ ਇਹਨਾਂ ਤੇ ਕਾਬੂ ਪਾਇਆ ਜਾ ਸਕੇ ਮਿਰਣਮ ਸੁਭੋ ਸੋਪਤੀ ਜੀ ਸੁਪਤੀ ਸਾਹਿਬ ਕੀ ਮਾਮਲਾਇ ਕਾਇਆ ਵਿਕਪ ਦੋ ਨੰਬਰ ਗਲੀ ਦੇ ਵਿੱਚ ਇਹਨੇ ਕਾਨੂੰਨ ਵਿਸ਼ਾਤੇ ਵਿਅਕਤੀ ਲਿਖੇ ਗਏ ਕੀ ਸਾਰੀ ਘਟਨਾ ਵਕਪ ਸਰ ਰਾਤੀ ਅਪ੍ਰੋਕਸੀਮੇਟਲੀ 6 ਬੰਦੇ ਸਾਡੀ ਗਲੀ ਚ ਆਏ ਨੇ ਔਰ 1 ਵਜੇ 54 ਮਿੰਟ ਤੋਂ ਲੈ ਕੇ 2 ਵਜੇ 56 ਮਿੰਟ ਤੱਕ ਦੀ ਸਾਡੀ ਕੋ ਰਿਕਾਰਡਿੰਗ ਹੈਗੀ ਉਹ ਸਾਡੀ ਗਲੀ ਵਿੱਚ ਹੀ ਰਹੇ ਨੇ 6 ਬੰਦੇ ਮਤਲਬ ਬੜੇ ਸਟਾਉਟ ਸੀਗੇ ਤਾਕਤਵਰ ਲੱਗਦੇ ਨੇ ਸਾਰੇ ਬੰਦੇ ਔਰ ਕਾਲੇ ਕੱਚੇ ਕਾਲੇ ਕੱਪੜੇ ਪਾ ਰਿਹਾ ਹੀ ਪਏ ਹੋਏ ਸੀ ਉਹਨਾਂ ਨੇ ਉਹ ਸਾਡੇ ਘਰ ਨੂੰ ਮਤਲਬ ਸਾਡੇ ਘਰ ਦੀ ਇੱਕ ਬੈਡਰੂਮ ਦੀ ਗਰਿਲ ਤੋੜ ਕੇ ਬਾਹਰ ਆਏ ਨੇ ਅੰਦਰ ਵੜੇ ਨੇ ਉਹਨਾਂ ਨੇ ਸਾਡੇ ਬੈਡਰੂਮ ਦੀ ﺍﻟमारी ਵਗੈਰਾ ਚੈੱਕ ਕੀਤੀ ਹੈ ਤੇ ਵੈਸੇ ਹੀ ਉਹ ਇਟ ਸੀਮਸ ਕਿ ਉਹ ਟਾਈਮ ਉਸਲੇ 2 2 ਵਜੇ 11 12 ਮਿੰਟ ਦਾ ਸੀਗਾ ਜਦੋਂ ਮੈਂ ਬਾਥਰੂਮ ਨੂੰ ਮੁਠਿਆ ਤੇ ਮੈਂ ਪਾਣੀ ਪੀਣ ਲੱਗਾ ਪਾਣੀ ਪੀਣ ਲੱਗਾ ਤੇ ਉਹ ਖੜਕਾ ਵਗੈਰਾ ਹੋਇਆ ਤੇ ਔਰ ਲਾਈਟ ਜਲਾਈ ਫਿਰ ਉਹਨਾਂ ਨੇ ਸੋਚਿਆ ਵੀ ਸ਼ਾਇਦ ਘਰ ਦੇ ਜਮਤੇ ਜਾ ਗਏ ਨੇ ਇਟ ਵਾਸ ਗੁੱਡ ਲੱਕੀ ਉਹ ਉਹ ਲਾਈਟ ਦੇਖ ਕੇ ਹੀ ਭੱਜ ਗਏ نو ਡਾਊਟ ਸਾਡਾ ਬੈਡਰੂਮ ਲੌਕ ਸੀ ਅੰਦਰੋਂ ਬਟ ਉਹ ਦਰਵਾਜ਼ੇ ਥੱਲੇ ਦੀ ਲਾਈਟ ਕਾਫੀ ਬਾਹਰ ਚਲੀ ਜਾਂਦੀ ਹੈ ਉਹ ਕਰਕੇ ਸ਼ਾਇਦ ਉਹ ਚਲੇ ਗਏ ਬਾਹਰ ਲੇਕਿਨ ਇਟਸ ਵੈਰੀ ਸਕੈਰੀਂਗ ਫਾਰ ਅਸ ਕੀ ਅਦਤਿਆ ਵਾਰਦਾਤਾ ਸ਼ੁਰੂ ਹੋ ਗਈਆਂ ਨੇ ਔਰ 6 ਬੰਦੇ ਚ 6 ਦੇ 6 ਬੰਦੇ ਹੀ ਸਾਡੇ ਘਰ ਦੇ ਅੰਦਰ ਐਂਟਰ ਕਰ ਜਾਂਦੇ ਇਟ ਵਾਸ ਵੈਰੀ ਰਿਸਕੀ ਫਾਰ ਮੀ ਇਵਨ ਔਰ ਬੜੀ ਮਨੂ ਫਿਜ਼ੀਕਲੀ ਉਹ ਕੁਝ ਵੀ ਕਰ ਸਕਦੇ ਸੀਗੇ ਸੋ ਪਰ ਹੁਣ ਤੇ ਇਟਸ ਗ੍ਰੇਸ ਆਫ ਗੋਡ ਕੀ ਮੈਂ ਆਮ ਸੇਵਡ ਸੋ ਸੁਣ ਜਿਹੜਾ ਸੁਤਿਆ ਜਿਹੜਾ ਤੁਹਾਡਾ ਨੁਕਸਾਨ ਹੋਇਆ ਕੋਈ ਗਈ ਵੀ ਕੋਈ ਚੀਜ਼ ਵੀ ਗਾਇਬ ਹੋਈ ਆ ਨਹੀਂ ਕੋਈ ਐਸਾ ਨੁਕਸਾਨ ਨਹੀਂ ਹੋਇਆ ਸਾਡਾ ਬਾਕੀ ਉਹ ਐਮਪੀਆਰ ਵਗੈਰਾ ਚੈੱਕ ਕਰ ਗਏ ਨੇ ਕੋਈ ਘਰ ਐਸੀ ਗੱਲ ਸੀਗੀ ਨਹੀਂ ਔਰ ਅਸੀਂ ਆਪਣੇ ਬੜੇ ਪਟਕਲ ਹੁੰਦੇ ਸੀ ਵੀ ਆਪਣੇ ਲੈਪਟਾਪ ਮੋਬਾਈਲ ਔਰ ਜਿਹੜੇ ਮੋਬਾਈਲ ਜਿਹੜੀ ਇਹ ਚੀਜ਼ਾਂ ਹੈ ਇਆਂ ਨੇ ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਹੈ ਇਹਨਾਂ ਨੂੰ ਆਪਣੇ ਬੈੱਡਰੂਮ ਚ ਰੱਖੀ ਹੋਈ ਹੈ ਇਸ ਤੋਂ ਪਹਿਲਾਂ ਵੀ ਕਾਫੀ ਦਿਨ ਥੋੜੇ ਦਿਨ ਪਹਿਲਾਂ ਇਸ ਗਲੀ ਚ ਪਹਿਲਾਂ ਵੀ ਦੇਖੇ ਗਏ ਆ 9 ਤਰੀਕ ਨੂੰ ਵੀ ਪਹਿਲਾਂ ਹੋਏ ਆਏ ਨੇ ਤਿੰਨ ਬੰਦੇ ਆਏ ਨੇ ਔਰ ਉਹ ਰੇਕੀ ਕਰਕੇ ਗਏ ਨੇ ਤੇ ਸਾਰੇ ਸਾਰੇ ਘਰ ਨੂੰ ਦੇਖ ਕੇ ਗਏ ਨੇ ਔਰ ਅੱਜ ਫਿਰ ਉਹ ਦੇ ਵਰ 6 ਨੰਬਰ ਕਿੰਨੇ ਬੰਦੇ ਟੋਟਲ ਦੇਖੇਗੇ ਤੁਹਾਡੇ ਨੂੰ 6 ਪੂਰੇ ਬੰਦੇ ਨੇ ਕਿ ਕੈਮਰਾ ਫੇਰ ਚਾਹੀਏ ਹਾਂ ਬਿਲਕੁਲ 6 ਦੇ 6 ਬਤਾਏ ਤੇ ਮੌਕੇ ਤੇ ਕੋਈ ਪੁਲਸ ਵਗੈਰਾ ਤੁਸੀਂ ਕਾਲ ਕੀਤੀ ਤੇ ਆਈ ਸੀ ਬਿਲਕੁਲ ਮੌਕੇ ਤੇ ਤੇ ਨਹੀਂ ਆਏ ਬਾਕੀ ਬਿਕੋਜ਼ ਅਸੀਂ ਯੂਨਿਟ ਨੂੰ ਇਨਫੋਰਮ ਕੀਤਾ ਔਰ ਉਹਦੇ ਡੀਐਸਪੀ ਸਾਹਿਬ ਖੁਦ ਵੀ ਔਰ ਅਮਨ ਕੁਮਾਰ ਜੀ ਵੀ ਜਿਹੜੇ ਪੀਸੀਆ ਦੇ ਐਸਐਚਓ ਹੈਗੇ ਨੇ ਉਹ ਇੱਥੇ ਫਗਵਾੜੇ ਆਏ ਸਾਡੇ ਕੋਲ ਘਰ ਆਏ ਸਾਡੇ ਐਂਡ ਦੇ ਹੈਡ ਕੰਪਲੀਟਲੀ ਸੀਨ ਦਾ ਥਿੰਗਸ ਆ ਥਿੰਗਸ ਥੇ ਵਿਲ ਟੇਕ ਕੇਅਰ ਇੱਕ ਦੱਸਿਓ ਜਦੋਂ ਪਹਿਲਾਂ ਆਏ ਆ ਥੋੜੇ ਦਿਨ ਪਹਿਲਾਂ ਇਹਦੀ ਤੁਸੀਂ ਕੋਈ ਸ਼ਿਕਾਇਤ ਦਿੱਤੀ ਸੀ ਪੁਲਿਸ ਨੂੰ ਹਾਂਜੀ ਉਸ ਲਈ ਅਸੀਂ ਵਾਇਆ ਮੀਡੀਆ ਵਾਇਆ ਮੀਡੀਆ ਹੀ ਇਨਫੋਰਮ ਕੀਤਾ ਸੀ ਨੂੰ ਪੁਲਿਸ ਨੂੰ ਤਦ ਕੋਈ ਕਾਰਵਾਈ ਨਹੀਂ ਹੋਈ ਇਸ ਅਰਥ ਕਰ ਨਹੀਂ ਕੋਈ ਕਾਰਵਾਈ ਤੇ ਨਹੀਂ ਹੋਈ ਕਿਉਂਕਿ ਉਸ ਲਈ ਉਹਨਾਂ ਨੇ ਕੋਈ ਖਾਸ ਕੀਤੀ ਨਹੀਂ ਕਾਰਵਾਈ ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪੁਲਿਸ ਅਫਸਰਾਂ ਦੇ ਜਿਹੜਾ ਵੀ ਨਾਂ ਕਾਫੀ ਵੱਡਾ ਗੈਂਗ ਚੁਰਿਆ ਫਿਰਦਾ ਦੇਖੋ ਇਹ ਇਟਸ ਵੈਰੀ ਅਲਰਮਿੰਗ ਫਾਰ ਪੁਲਿਸ आल्सो ਨਾਟ ਫਾਰ ਮੀ ਸਾਰੇ ਪਗਵਾੜੇ ਵਾਲਾ ਨੂੰ ਬੜਾ ਅਲਾਰਮ ਹੋਣਾ ਚਾਹੀਦਾ ਕਿ ਜਿਹੜੇ ਹੈਗੇ ਨੇ ਜਿੰਨੇ ਵੀ ਇਸ ਤਰ੍ਹਾਂ ਵਾਰਦਾਤ ਕਰ ਦਿੰਦੇ ਨੇ ਟੋਲੀਆਂ ਟੋਲੀਆਂ ਆਂਦੀਆਂ ਨੇ ਔਰ ਕੁਝ ਦਿਨ ਬਾਅਦ ਦੂਜੇ ਪਿੰਡ ਸ਼ਿਫਟ ਕਰਦੇ ਦੂਜੇ ਸ਼ਹਿਰ ਸ਼ਿਫਟ ਕਰ ਰਹੇ ਨੇ और ये टाइम जो है कि वह अपन आप अपने आपू सेव करिए पुलिस तो नो no डाउट पुलिस से बहुत हैल्प हैगी है लेकिन अभी अपने आपू सेव करिए